Shiromani Akali Dal ਦੇ ਆਗੂ ਡਾਕਟਰ Daljit Singh Cheema ਨੇ ਜਲੰਧਰ ਦੇ ਵਿੱਚ Shiromani Akali Dal ਦੇ ਆਗੂ ਵੱਲੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਅਤੇ ਬਾਅਦ ਦੇ ਵਿੱਚ ਅਕਾਲੀ ਦਲ ਵਿੱਚ ਵਾਪਸੀ ਨੂੰ ਅਕਾਲੀ ਦਲ ਦੇ ਬਾਗੀ ਆਗੂਆਂ ਦੀ ਖੇਡ ਦੱਸਦੇ ਹਨ। ਡਾਕਟਰ ਦਲਜੀਤ ਚੀਮਾ ਨੇ ਸੁਖਬੀਰ ਬਾਦਲ ਦਾ ਵਿਰੋਧ ਕਰ ਰਹੇ ਆਪਣੀ ਪਾਰਟੀ ਦੇ ਬਾਗੀ ਆਗੂਆਂ ਨੂੰ ਆਪਣੇ ਨਿੱਜੀ ਹਿੱਤਾਂ ਦੇ ਲਈ ਵਿਰੋਧੀ ਪਾਰਟੀ ਦੇ ਹੱਥਾਂ ਵਿੱਚ ਖੇਡਣ ਵਾਲਾ ਦੱਸਿਆ। ਉਹਨਾਂ ਕਿਹਾ ਕਿ ਬਾਗੀ ਆਗੂ ਪਾਰਟੀ ਮੀਟਿੰਗਾਂ ਦੇ ਵਿੱਚ ਸੁਖਬੀਰ ਬਾਦਲ ਦੀ ਤਾਰੀਫ ਕਰਦੇ ਸਨ ਅਤੇ ਕਦੇ ਵੀ ਪ੍ਰਧਾਨ ਬਦਲਣ ਦੀ ਮੰਗ ਨਹੀਂ ਕਰਦੇ ਰੱਖਦੇ ਸਨ। ਤੇ ਡਾਕਟਰ ਚੀਮਾ ਨੇ ਇਹ ਵੀ ਕਿਹਾ ਕਿ ਬਾਗੀ ਆਗੂਆਂ ਨੂੰ ਖੁਦ ਅਕਾਲ ਤਖਤ ਸਾਹਿਬ ਦੇ ਵਿਖੇ ਜਾ ਕੇ ਆਪਣੇ ਕੋਲੋਂ ਹੋਈਆਂ ਜਿਹੜੀਆਂ ਭੁੱਲਾਂ ਨੇ ਉਸ ਦੀ ਮੁਆਫੀ ਮੰਗਣੀ ਚਾਹੀਦੀਆਂ ਨੇ। ਉਹਨਾਂ ਇਹ ਵੀ ਕਿਹਾ ਕਿ ਬਾਗੀ ਆਗੂਆਂ ਦੇ ਕਾਰਨ ਜਿਹੜੀ ਇਹ ਸਥਿਤੀ ਪੈਦਾ ਹੋਈ ਹੈ Shiromani Akali Dal ਦੇ ਵਿੱਚ, ਉਸ ਨੂੰ ਕਮਜ਼ੋਰ ਨਹੀਂ ਕਰੇਗੀ।
ਪੰਜਾਬ ਦੇ ਵਿੱਚ Shiromani Akali Dal ਜਿਨ੍ਹਾਂ ਚੁਣੌਤੀਪੂਰਨ ਹਾਲਾਤਾਂ ਦੇ ਵਿੱਚੋਂ ਲੰਘ ਰਹੀ ਹੈ, ਉਹਨਾਂ ਦੇ ਉੱਤੇ ਗੱਲ ਕਰਨ ਵਾਸਤੇ ਸਾਡੇ ਨਾਲ Shiromani Akali Dal ਦੇ ਸੀਨੀਅਰ ਲੀਡਰ ਡਾਕਟਰ ਦਲਜੀਤ ਚੀਮਾ ਜੀ ਨੇ। ਚੀਮਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਮਿਹਰਬਾਨੀ ਜੀ, ਮਿਹਰਬਾਨੀ।
ਸਰ, ਕਈ ਦਿਨ ਮੰਥਨ ਜਿਹੜਾ ਹੈਗਾ ਉਹ ਕੀਤਾ ਗਿਆ, ਅਲੱਗ-ਅਲੱਗ ਜਿਹੜੇ ਵਿੰਗ ਨੇ ਪਾਰਟੀ ਦੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ, ਮੰਥਨ ਕੀਤਾ ਗਿਆ ਸੁਖਬੀਰ ਬਾਦਲ ਜੀ ਵੱਲੋਂ। ਕਿਸ ਤਰ੍ਹਾਂ ਦੀ ਇੱਕ ਵੱਡੀ ਚੁਣੌਤੀ ਇਸ ਨੂੰ ਮੰਨਦੀ ਹੈ ਪਾਰਟੀ, ਜਿਹੜਾ ਪਾਰਟੀ ਦੇ ਵਿੱਚ ਅਜੇ ਹਾਲ ਦੇ ਵਿੱਚ ਹੀ ਹੋਇਆ ਹੈ?
ਦੇਖੋ, ਗੱਲ ਇਹ ਹੈ ਕਿ ਚੁਣੌਤੀ ਤਾਂ ਕੋਈ ਨਹੀਂ ਹੈ। ਚੁਣੌਤੀ ਤਾਂ ਤਾਂ ਹੁੰਦੀ ਹੈ ਕਿ ਜੇ ਪਾਰਟੀ ਦੀ ਮੈਜੋਰਟੀ ਜਿਹੜੀ ਹੈ ਉਹ ਕੋਈ ਇਹੋ ਜਿਹੀ ਗੱਲ ਕਰ ਰਹੀ ਹੋਵੇ ਕਿ ਪ੍ਰਧਾਨ ਦਾ ਅਸਤੀਫਾ ਮੰਗ ਰਹੀ ਹੋਵੇ ਜਾਂ ਕੋਈ ਹੋਰ ਤਬਦੀਲੀ ਦੀ ਮੰਗ ਕਰ ਰਹੀ। ਇੱਥੇ ਤੇ ਨੜਿੰਨਵੇਂ ਪਰਸੈਂਟ ਪਾਰਟੀ ਇੱਕ ਪਾਸੇ ਹੈ ਤੇ ਦੋ ਚਾਰ ਬੰਦੇ ਜਿਹੜੇ ਹੈਗੇ ਆ ਉਹਨਾਂ ਨੇ ਇੱਕ ਆਪਣਾ ਵੱਖਰਾ ਰਾਗ ਜਿਹੜਾ ਉਹ ਅਲਾਪਿਆ। ਇਸ ਕਰਕੇ ਇਹਨੂੰ ਚੁਣੌਤੀ ਨਹੀਂ ਕਿਹਾ ਜਾ ਸਕਦਾ। ਇੱਦਾਂ ਦੀਆਂ ਸਾਜ਼ਿਸ਼ਾਂ ਹਮੇਸ਼ਾ ਪਾਰਟੀਆਂ ਦੇ ਵਿੱਚ ਚੱਲਦੀਆਂ ਰਹਿੰਦੀਆਂ। ਪਹਿਲਾਂ ਵੀ ਕੋਸ਼ਿਸ਼ਾਂ ਹੁੰਦੀਆਂ ਰਹੀਆਂ ਦੂਜੀਆਂ ਧਿਰਾਂ ਵੱਲੋਂ, ਦੂਜੀਆਂ ਪਾਰਟੀਆਂ ਵੱਲੋਂ ਕਿ ਕਿਸੇ ਤਰੀਕੇ Shiromani Akali Dal ਦੀ ਲੀਡਰਸ਼ਿਪ ਨੂੰ, Shiromani Akali Dal ਨੂੰ ਕਮਜ਼ੋਰ ਕੀਤਾ ਜਾਵੇ। ਉਦੋਂ ਵੀ ਇਸ ਤਰ੍ਹਾਂ ਦੇ ਰੌਲੇ ਰੱਪੇ ਖੜੇ ਹੁੰਦੇ ਰਹੇ, ਵੱਖਰੇ ਗਰੁੱਪ ਵੀ ਬਣਦੇ ਰਹੇ। ਫਿਰ ਉਹ ਗਰੁੱਪ ਵਾਪਸ ਫੇਰ ਆ ਕੇ ਪਾਰਟੀ ਵਿੱਚ ਵੀ ਮਰਜ ਹੁੰਦੇ ਰਹੇ ਜਦੋਂ ਲੋਕਾਂ ਦਾ ਸਾਥ ਨਹੀਂ ਮਿਲਿਆ। ਹੁਣ ਫੇਰ ਕਿਉਂਕਿ ਰਿਜ਼ਲਟ ਜਿਹੜਾ ਆਸ ਤੋਂ ਥੱਲੇ ਸੀ ਤੇ ਫੇਰ ਉਹ ਕੋਸ਼ਿਸ਼ ਜਿਹੜੀ ਹੈ ਦੂਜੀਆਂ ਪਾਰਟੀਆਂ ਦੇ ਕੇਂਦਰ ਸਰਕਾਰ ਦੇ ਕਹਿਣ ਦੇ ਉੱਤੇ ਫੇਰ ਕੀਤੀ ਗਈ, ਲੇਕਿਨ ਪਾਰਟੀ ਦੇ ਕੇਡਰ ਨੇ ਫੇਰ ਜਿਹੜੇ ਵਿਰੋਧੀ ਸੁਰਾਂ ਕੱਢਣ ਵਾਲੇ ਆਗੂ ਆ ਉਹਨਾਂ ਦਾ ਸਾਥ ਨਹੀਂ ਦਿੱਤਾ। ਇਸ ਕਰਕੇ ਕੋਈ ਵੱਡੀ ਚੁਣੌਤੀ ਨਹੀਂ ਹੈ। ਇਹ ਠੀਕ ਹੈ ਕਿ ਜਦੋਂ ਇਹੋ ਜਿਹੀ ਗੱਲ ਹੁੰਦੀ ਹੈ ਚਾਰ ਦਿਨ ਅਖਬਾਰਾਂ ਦੀਆਂ ਸੁਰਖੀਆਂ ਜ਼ਰੂਰ ਬਣਦੀਆਂ ਨੇ, ਪਰ ਹਕੀਕਤ ਦੇ ਵਿੱਚ ਜਦੋਂ ਪਾਰਟੀ ਸਾਰੀ ਇਕਜੁੱਟ ਹੋਵੇ ਤੇ ਫਿਰ ਇੱਦਾਂ ਦੀਆਂ ਚੁਣੌਤੀਆਂ ਦਾ ਕੋਈ ਜਿਹੜਾ ਨੁਕਸਾਨ ਨਹੀਂ ਹੁੰਦਾ।
ਜੀ ਸਰ, ਜਿਹੜੇ ਨੇਤਾ ਨੇ ਜਿਹੜੇ ਸਰਦਾਰ Sukhbir Singh Badal ਦੀ ਅਗਵਾਈ ਨੂੰ ਇਨਕਾਰ ਕਰ ਰਹੇ ਨੇ, ਕੀ ਕਦੇ ਉਹਨਾਂ ਨੇ ਮੀਟਿੰਗਾਂ ਦੇ ਵਿੱਚ ਇਹ ਗੱਲ ਜਿਹੜੀ ਹੈਗੀ ਹੈ ਉਹ ਰੱਖੀ ਹੈ?
ਦੇਖੋ, ਮੀਟਿੰਗਾਂ ਦੇ ਵਿੱਚ ਤਾਂ ਤਾਰੀਫਾਂ ਕਰਦੇ ਆ, ਮੀਟਿੰਗਾਂ ਦੇ ਵਿੱਚ ਤਾਂ ਆਪਣੀਆਂ ਟਿਕਟਾਂ ਮੰਗਦੇ ਆ, ਮੀਟਿੰਗਾਂ ਦੇ ਵਿੱਚ ਪਰਿਵਾਰਾਂ ਵਾਸਤੇ ਹੋਰ ਫਾਇਦੇ ਮੰਗਦੇ ਆ।
ਮੀਟਿੰਗਾਂ ਦੇ ਵਿੱਚ ਤਾਂ ਕਦੀ ਵੀ ਇਹਨਾਂ ਨੇ ਇਸ ਤਰ੍ਹਾਂ ਦੀ ਗੱਲ ਨਹੀਂ ਕੀਤੀ। ਅਸੀਂ ਤਾਂ ਚਾਹੁੰਦੇ ਹੁੰਦੇ ਕਿ ਜੇ ਕੋਈ ਗੱਲ ਹੋਵੇ, ਸੁਜੈਸ਼ਨ ਹੋਵੇ, ਪਾਰਟੀ ਦੇ ਅੰਦਰ ਦੇਣਾ ਚਾਹੀਦਾ, ਪਾਰਟੀ ਹਮੇਸ਼ਾ ਸੁਣਦੀ ਹੈ। ਪਰ ਅੰਦਰ ਤਾਂ ਖੁਸ਼ਾਮਦੀ ਕਰਨੀ ਹੈ ਤੇ ਬਾਹਰ ਜਾ ਕੇ ਇਹੋ ਜਿਹਾ ਵੱਖਰਾ ਰਾਗ ਅਲਾਪ ਕੇ ਤੇ ਆਪਣੇ ਜਿਹੜੇ ਆਕਾ ਨੇ ਉਹਨਾਂ ਨੂੰ ਖੁਸ਼ ਕਰਨਾ, ਇਹ ਮੈਂ ਸਮਝਦਾ ਕਿਸੇ ਵੀ ਤਰੀਕੇ ਵਾਜਬ ਨਹੀਂ ਹੁੰਦਾ।
ਸਰ, ਜਿਸ ਤਰ੍ਹਾਂ ਦੇ ਨਾਲ ਤੁਸੀਂ ਕਿਹਾ ਕਿ ਕੇਂਦਰ ਸਰਕਾਰ ਜਾਂ ਜਿਹੜੀਆਂ ਵਿਰੋਧੀ ਧਿਰਾਂ ਨੇ ਉਹ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ਾਂ ਕਰ ਰਹੇ ਨੇ, ਜਿਸ ਦੇ ਨਤੀਜੇ ਵਾਂਗੂ ਪਾਰਟੀ ਨੂੰ ਇੰਨਾ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਜਾਂ ਫਿਰ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ। ਸਰ, ਤੁਹਾਨੂੰ ਲੱਗਦਾ ਕਿ ਜਿਹੜੇ ਅੱਡ ਹੋਏ ਨੇ ਜਿਹੜੇ ਨੇਤਾ, ਉਹਨਾਂ ਦੇ ਆਪਣੇ ਕੋਈ ਨਿੱਜੀ ਸਵਾਰਥ ਵੀ ਹੋਣਗੇ?
ਨਹੀਂ, ਕੁਦਰਤੀ ਗੱਲ ਹੈ, ਜਦੋਂ ਤੁਸੀਂ ਦੂਜੀਆਂ ਪਾਰਟੀਆਂ ਨਾਲ ਰਲ ਕੇ ਕੋਈ ਖੇਡਾਂ ਖੇਡਦੇ ਹੋ ਤੇ ਕਿਤੇ ਨਾ ਕਿਤੇ ਤੁਹਾਡੇ ਮਨ ਦੇ ਵਿੱਚ ਕੋਈ ਲਾਲਚ ਹੁੰਦਾ, ਲਾਲਸਾ ਹੁੰਦੀ ਹੈ ਕਿ ਅਸੀਂ ਉਸ ਪਾਰਟੀ ਤੋਂ ਆਹ ਫੇਵਰ ਲੈਣੀ। ਇਹ ਤਾਂ ਕਦੇ ਵੀ ਨਹੀਂ ਹੁੰਦਾ, ਸੁਪਨੇ ਤਾਂ ਦੇਖੇ ਜਾਂਦੇ ਆ। ਉਹ ਸੁਪਨੇ ਹਕੀਕਤ ਦੇ ਵਿੱਚ ਬਦਲਦੇ ਕਿ ਨਹੀਂ ਬਦਲਦੇ ਉਹ ਗੱਲ ਵੱਖਰੀ, ਪਰ ਹਮੇਸ਼ਾ ਜਦੋਂ ਕਿਸੇ ਦੂਜੀ ਪਾਰਟੀ ਦੇ ਕਹਿਣ ਦੇ ਉੱਤੇ ਤੁਸੀਂ ਆਪਣੀ ਪਾਰਟੀ ਨੂੰ ਸੱਟ ਮਾਰਨ ਦੀ ਕੋਸ਼ਿਸ਼ ਕਰਦੇ ਹੋ ਤਾਂ ਨਿਸ਼ਾਨਾ ਤੇ ਇੱਕ ਹੀ ਹੁੰਦਾ ਕਿ ਉਹ ਪਾਰਟੀ ਸਾਡੀ ਮਦਦ ਕਰੇਗੀ, ਸਾਨੂੰ ਉੱਪਰ ਉੱਠੇਗੀ, ਅਸੀਂ ਹੋਰ ਅੱਗੇ ਵਧਾਂਗੇ, ਸਾਨੂੰ ਕੋਈ ਕੇਂਦਰ ਸਰਕਾਰ ਦੇ ਵਿੱਚ ਫਾਇਦਾ ਮਿਲੇਗਾ। ਇਹ ਚੀਜ਼ਾਂ ਤਾਂ ਹੁੰਦੀਆਂ ਹੀ ਨੇ। ਅਦਰਵਾਈਜ਼ ਕਿਵੇਂ ਸੰਭਵ ਹੁੰਦਾ ਕਿ ਚੰਗੇ ਭਲੇ ਤੁਸੀਂ ਚਲਦੀ ਚਲਦੀ ਪਾਰਟੀ ਦੇ ਵਿੱਚ ਇਹੋ ਜਿਹਾ ਜਿਹੜਾ ਕੰਮ ਕਰਨਾ ਸ਼ੁਰੂ ਕਰ ਦਿਓ? ਕੋਈ ਪਬਲਿਕ ਦਾ ਹਿੱਤ ਜਾਂ ਪਾਰਟੀ ਦਾ ਹਿੱਤ ਇਹਦੇ ਵਿੱਚ ਨਹੀਂ ਹੁੰਦਾ। ਪਾਰਟੀ ਦੇ ਹਿੱਤ ਵਿੱਚ ਜਦੋਂ ਕੋਈ ਗੱਲ ਕਰਦਾ ਉਹਦੀ ਸੁਣੀ ਜਾਂਦੀ ਹੈ, ਉਹਦੇ ਤੇ ਪਾਰਟੀ ਨੂੰ ਵੀ ਸੁਣਨਾ ਪੈਂਦਾ ਕੋਈ ਸਹੀ ਗੱਲ ਕਰ ਰਿਹਾ। ਇਸ ਕਰਕੇ ਪਾਰਟੀ ਦਾ ਹਿੱਤ ਨਹੀਂ ਹੁੰਦਾ, ਇਹ ਆਪਣੇ ਨਿੱਜੀ ਹਿੱਤਾਂ ਵਾਸਤੇ ਬਹੁਤ ਵਾਰੀ ਇੱਦਾਂ ਦੇ ਕੰਮ ਹੁੰਦੇ ਆ।
ਸਰ, ਜਿਸ ਤਰ੍ਹਾਂ ਦੇ ਨਾਲ ਲੋਕ ਸਭਾ ਦੇ ਨਤੀਜੇ ਜਿਹੜੇ ਹੈਗੇ ਨੇ ਉਹ ਆਏ ਨੇ, ਕੀ ਲੱਗਦਾ ਕਿ ਕੋਈ ਬੇਚੈਨੀ ਵੀ ਹੋ ਸਕਦੀ ਹੈ ਇਹਨਾਂ ਨੇਤਾਵਾਂ ਦੇ ਅੰਦਰ, ਜਿਸ ਤਰ੍ਹਾਂ ਦੇ ਰਿਜ਼ਲਟ ਜਿਹੜੇ ਹੈਗੇ ਨੇ ਉਹ ਉਨੇ ਜ਼ਿਆਦਾ ਇਹ ਕਿਹਾ ਜਾਵੇ ਕਿ ਸੰਤੋਸ਼ਜਨਕ ਨਹੀਂ ਸੀ?
ਦੇਖੋ, ਕੁਝ ਲੀਡਰਾਂ ਦੇ ਰਿਜ਼ਲਟਾਂ ਦਾ ਤਾਂ ਪਹਿਲਾਂ ਹੀ ਪਤਾ ਸੀਗਾ। ਉਹਨਾਂ ਨੂੰ ਤਾਂ ਪਾਰਟੀ ਕਹਿ ਰਹੀ ਸੀ ਕਿ ਤੁਹਾਡਾ ਇੱਥੋਂ ਲੜਨਾ ਹੀ ਨਹੀਂ ਬਣਦਾ ਇਸ ਹਲਕੇ 'ਚੋਂ। ਖਾਸ ਕਰਕੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਤਾਂ ਸਾਰੇ ਜਿਹੜੇ ਅਨੰਦਪੁਰ ਸਾਹਿਬ ਹਲਕੇ ਦੇ ਇੰਚਾਰਜ, ਜ਼ਿਲ੍ਹਾ ਪ੍ਰਧਾਨ ਓਪਨਲੀ ਕਹਿੰਦੇ ਸੀ ਵੀ ਤੁਸੀਂ ਗਲਤ ਥਾਂ ਤੋਂ ਟਿਕਟ ਮੰਗ ਰਹੇ ਹੋ, ਤੁਹਾਡਾ ਇੱਥੇ ਲੜਨਾ ਨਹੀਂ ਬਣਦਾ, ਤੁਸੀਂ ਪਟਿਆਲਾ ਪਾਰਲੀਮੈਂਟ ਦੇ ਵਿੱਚ ਜਾ ਕੇ ਜੇ ਇਲੈਕਸ਼ਨ ਲੜਨੀ ਤਾਂ ਲੜੋ, ਕਿਉਂਕਿ ਤੁਹਾਡਾ, ਤੁਹਾਡੇ ਬੇਟੇ ਦਾ, ਦੋਨਾਂ ਦੇ ਵਿਧਾਨ ਸਭਾ ਹਲਕੇ ਪਟਿਆਲੇ 'ਚ। ਜਦੋਂ ਸਾਰੀ ਪਾਰਟੀ ਕਹਿ ਰਹੀ ਸੀ ਕਿ ਇੱਥੇ ਤੁਹਾਡਾ ਇੱਥੇ ਹਾਲ ਚੰਗਾ ਨਹੀਂ ਹੈ, ਤੇ ਫਿਰ ਆਪ ਤੁਸੀਂ ਲੜ ਕੇ ਤੇ ਫਿਰ ਦੋਸ਼ ਤੁਸੀਂ ਪ੍ਰਧਾਨ ਤੇ ਦਿਓਗੇ, ਇਹ ਤਾਂ ਚੰਗੀ ਗੱਲ ਨਹੀਂ ਹੈ।
ਸਰ, ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਵੀ ਮਾਫੀ ਜਿਹੜੀ ਹੈਗੀ ਹੈ ਉਹਨਾਂ ਨੇਤਾਵਾਂ ਨੇ ਮੰਗੀ ਹੈ ਤੇ ਹੋਰ ਕਈ ਜਗ੍ਹਾ ਜਾ ਕੇ ਵੀ ਪ੍ਰੈਸ ਕਾਨਫਰੰਸਸ ਜਿਹੜੀ ਹੈਗੀ ਹੈ ਉਹ ਕੀਤੀ ਕੀਤੀਆਂ ਨੇ। ਕੀ ਤੁਹਾਨੂੰ ਲੱਗਦਾ ਕਿ ਇਹ ਧੜਾ ਮਜ਼ਬੂਤੀ ਵੱਲ ਵੱਧ ਰਿਹਾ ਕੁਝ?
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਕੋਈ ਵੀ ਜਾਵੇ, ਅਸੀਂ ਕਿਸੇ ਨੂੰ ਨਹੀਂ ਰੋਕਦੇ, ਹਰ ਇੱਕ ਦਾ ਹੱਕ ਹੈ, ਕੋਈ ਸਿੱਖ ਜਾ ਸਕਦਾ। ਪਰ ਜਾ ਕੇ ਆਪਣੇ ਮਨ ਦੀ ਗੱਲ ਜੇ ਕਰਨੀ ਸੀ ਤਾਂ ਆਪਣੀਆਂ ਗਲਤੀਆਂ ਮੰਨਦੇ, ਆਪਣੀ ਗਲਤੀ ਤੇ ਕੋਈ ਮੰਨੀ ਨਹੀਂ। ਉੱਥੇ ਜਾ ਕੇ ਪਿਛਲੀਆਂ ਸਰਕਾਰਾਂ ਦੇ ਖਿਲਾਫ ਚਾਰ ਪੁਆਇੰਟ ਲਿਖ ਕੇ ਦੇ ਆਏ, ਪਰ ਕਿਸੇ ਨੇ ਗੁਰੂ ਦੇ ਅੱਗੇ ਆਪਣਾ ਮਨ ਖੋਲ੍ਹ ਕੇ ਆਪਣੀ ਕੋਈ ਗਲਤੀ ਜਿਹੜੀ ਆ ਉਹ ਸਵੀਕਾਰ ਨਹੀਂ ਕੀਤੀ।
ਇੱਥੋਂ ਹੀ ਲੱਗਦਾ ਵੀ ਰਾਜਨੀਤੀ ਜ਼ਿਆਦਾ ਹਾਵੀ ਸੀ, ਨਹੀਂ ਤਾਂ ਬੜਾ ਵਧੀਆ ਮੌਕਾ ਸੀ, ਜਾਂਦੇ ਆਪਣੀਆਂ ਜਿਹੜੀਆਂ ਗਲਤੀਆਂ ਮੰਨਦੇ, ਪਛਤਾਪ ਕਰਦੇ। ਕਦੀ ਇਹ ਹੁੰਦਾ ਕਿ ਮੱਥਾ ਟੇਕਣ ਮੈਂ ਜਾਵਾਂ ਤੇ ਗਲਤੀ ਦੂਜੇ ਦੀ ਦੱਸ ਕੇ ਆਵਾਂ? ਪਹਿਲਾਂ ਆਪਣੀਆਂ ਤੇ ਗਲਤੀਆਂ ਗੁਰੂ ਅੱਗੇ ਮੰਨ ਲਓ। ਜੇ ਗੁਰੂ ਅੱਗੇ ਜਾਂਦੇ ਹੋ ਤਾਂ ਸੱਚੇ ਮਨੋਂ ਜਾਓ, ਜੇ ਉੱਥੇ ਵੀ ਜਾ ਕੇ ਰਾਜਨੀਤੀ ਕਰਨੀ ਹੈ ਫਿਰ ਕੀ ਫਾਇਦਾ? ਬਾਕੀ ਸਾਨੂੰ ਕੋਈ ਇਤਰਾਜ਼ ਨਹੀਂ, ਜੋ ਸਿੰਘ ਸਾਹਿਬ ਨੂੰ ਲਿਖ ਕੇ ਦੇ ਕੇ ਆਏ ਆ ਉਹ ਸਿੰਘ ਸਾਹਿਬਾਨ ਨੇ ਵਿਚਾਰਨਾ, ਜੋ ਉਹਨਾਂ ਦਾ ਹੁਕਮ ਹੋਵੇ। ਹਮੇਸ਼ਾ ਹੀ ਅਕਾਲ ਤਖਤ ਦਾ ਹੁਕਮ ਜੋ ਹੁੰਦਾ, Shiromani Akali Dal ਹਮੇਸ਼ਾ ਉਹਨੂੰ ਜਿਹੜਾ ਸਮਰਪਿਤ ਹੁੰਦਾ।
ਸਰ, ਜਲੰਧਰ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ Shiromani Akali Dal ਦੇ ਜਿਹੜੇ ਉਮੀਦਵਾਰ ਸਨ, ਉਹ ਸਾਰਾ ਜਿਹੜਾ ਇੱਕ ਪੋਲੀਟੀਕਲ ਇਹ ਕਿਹਾ ਜਾਵੇ ਕਿ ਘਟਨਾ ਹੋਈ ਹੈ ਜਾਂ ਪੋਲੀਟੀਕਲ ਇਹ ਹਾਲਾਤ ਜਿਹੜੇ ਹੋਏ ਨੇ, ਸਾਰਿਆਂ ਨੂੰ ਮੁੱਖ ਨਜ਼ਰ ਰੱਖਦੇ ਹੋਏ ਕਿਸ ਤਰ੍ਹਾਂ ਦੇ ਨਾਲ Shiromani Akali Dal ਇਸ ਨੂੰ ਵੇਖਦੀ ਹੈ?
ਦੇਖੋ, Shiromani Akali Dal ਨੇ ਤੇ ਜੋ ਗਰਾਊਂਡ ਦੀ ਸਥਿਤੀ ਹੈ ਉਹਦਾ ਜਾਇਜ਼ਾ ਲੈ ਕੇ ਇਹ ਫੈਸਲਾ ਕਰ ਦਿੱਤਾ ਸੀ ਕਿ ਇਸ ਹਲਕੇ ਦੇ ਵਿੱਚ Shiromani Akali Dal ਦੀ ਜਿਹੜੀ ਜਥੇਬੰਦੀ ਹੈ ਬਹੁਤ ਕਮਜ਼ੋਰ ਹੈ। ਤੇਈ ਸਾਲ ਇੱਥੇ ਲਗਾਤਾਰ ਭਾਰਤੀ ਜਨਤਾ ਪਾਰਟੀ ਵਿਧਾਨ ਸਭਾ ਦੀ ਸੀਟ ਜਲੰਧਰ ਵੈਸਟ ਦੀ ਲੜਦੀ ਰਹੀ। ਇਸ ਕਰਕੇ ਸਾਡੀ ਰਾਏ ਸੀ ਕਿ ਅਸੀਂ ਬਹੁਜਨ ਸਮਾਜ ਪਾਰਟੀ ਦਾ ਸਮਰਥਨ ਕਰਦੇ, ਪਰ ਕੁਝ ਸਾਡੇ ਲੀਡਰਾਂ ਦੇ ਉੱਤੇ ਜਿਹੜੀ ਆ ਰਾਜਨੀਤੀ ਹਾਵੀ ਸੀ। ਉਹ ਇੱਕ ਪੁਰਾਣਾ ਜਿਹੜਾ ਸਾਡਾ ਅਕਾਲੀ ਪਰਿਵਾਰ ਹੈ, ਜਥੇਦਾਰ ਪ੍ਰੀਤਮ ਸਿੰਘ, ਜਿਹੜੇ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਹੈ, ਉਹਨਾਂ ਦੀ ਧਰਮ ਪਤਨੀ ਨੂੰ ਖੜਾ ਕਰਕੇ ਤੇ ਪਾਰਟੀ ਦਾ ਜਿਹੜਾ ਨੁਕਸਾਨ ਕਰਨਾ ਚਾਹੁੰਦੇ ਸੀ ਕਿ ਪਾਰਟੀ ਨੂੰ ਹੋਰ ਘੱਟ ਵੋਟਾਂ ਪੈਣ ਤੇ ਅਸੀਂ ਲੋਕਾਂ ਨੂੰ ਕਹਿਣ ਵਾਲੇ ਬਣੀਏ ਕਿ ਦੇਖੋ ਆਹ ਹਾਲ ਹੈ ਪਾਰਟੀ ਦਾ, ਕਿ ਅੱਗੇ ਛੱਬੀ ਸੌ ਵੋਟਾਂ ਪਈਆਂ ਤੇ ਹੁਣ ਉਸ ਤੋਂ ਵੀ ਘੱਟ ਪਈਆਂ। ਪਾਰਟੀ ਇਹ ਸਥਿਤੀ ਨਹੀਂ ਬਣਾਉਣੀ ਚਾਹੁੰਦੀ ਸੀ, ਨਾ ਅਸੀਂ ਉਸ ਪਰਿਵਾਰ ਦਾ ਹੀ ਮਜ਼ਾਕ ਉਡਾਉਣਾ ਚਾਹੁੰਦੇ ਸੀ ਜਿਹੜਾ ਸਾਡਾ ਆਪਣਾ ਪੁਰਾਣਾ ਜਿਹੜਾ ਪਰਿਵਾਰ ਹੈ। ਪਰ ਇਹਨਾਂ ਦੇ ਮਨ ਦੇ ਉੱਤੇ ਕਿਤੇ ਨਾ ਕਿਤੇ ਰਾਜਨੀਤੀ ਬਹੁਤ ਹਾਵੀ ਸੀ। ਇਹਨਾਂ ਨੇ ਬਗਾਵਤ ਕਰਨੀ ਸੀ, ਇਹਨਾਂ ਨੇ ਉਸ ਬੀਬੀ ਨੂੰ ਖੜਾ ਕਰ ਦਿੱਤਾ, ਆਪ ਬਗਾਵਤ ਕਰ ਦਿੱਤੀ, ਉਹਦੀ ਪੋਜੀਸ਼ਨ ਖਰਾਬ ਹੋ ਗਈ, ਉਹ ਮਜਬੂਰ ਹੋ ਕੇ ਫਿਰ ਆਮ ਆਦਮੀ ਪਾਰਟੀ 'ਚ ਚਲੇ ਗਈ, ਫਿਰ ਉੱਤੇ ਪ੍ਰੈਸ਼ਰ ਪਾ ਕੇ ਫਿਰ ਉਹਨੂੰ ਵਾਪਸੀ ਇਹਨਾਂ ਨੇ ਵਾਪਸ ਕਰਾਈ। ਇੱਕ ਜਿਹੜਾ ਤੁਹਾਡਾ ਪੁਰਾਣਾ ਪਰਿਵਾਰ ਹੁੰਦਾ ਹੈ, ਜੇ ਜਥੇਦਾਰ ਜੀ ਆਪ ਨਹੀਂ ਹੈ ਤੇ ਉਸ ਪਰਿਵਾਰ ਦੀ ਇੱਜ਼ਤ ਮਾਨ ਦੀ ਰਾਖੀ ਕਰਨੀ ਪਾਰਟੀ ਦਾ ਫਰਜ਼ ਹੈ। ਪਾਰਟੀ ਨੂੰ ਪਤਾ ਸੀ ਕਿ ਉਹ ਪਰਿਵਾਰ ਜਿਹੜਾ ਹੈਗਾ ਬਾਈ ਇਲੈਕਸ਼ਨ ਦਾ ਐਡਾ ਭਾਰ ਚੁੱਕਣ ਦੇ ਸਮਰੱਥ ਨਹੀਂ ਹੈ, ਇਸ ਕਰਕੇ ਉਹਨਾਂ ਦੀ ਪੋਜੀਸ਼ਨ ਖਰਾਬ ਨਹੀਂ ਕਰਨੀ ਚਾਹੀਦੀ, ਕਿਉਂਕਿ ਵੋਟਾਂ ਸਾਡੀਆਂ ਬਹੁਤ ਘੱਟ ਨੇ ਤੇ ਉਹਨਾਂ ਨੂੰ ਵਿੱਚ ਫਸਾ ਕੇ ਉਹਨਾਂ ਦਾ ਨੁਕਸਾਨ ਅਸੀਂ ਨਹੀਂ ਸੀ ਕਰਨਾ ਚਾਹੁੰਦੇ। ਪਾਰਟੀ ਦਾ ਪਰਿਵਾਰ ਦੇ ਭਲੇ ਦੀ ਗੱਲ ਕਰ ਰਹੇ ਸੀ, ਲੇਕਿਨ ਜਿਹੜੇ ਸਾਡੇ ਬਾਗੀ ਲੀਡਰ ਸੀ ਉਹਨਾਂ ਨੂੰ ਮੌਕਾ ਮਿਲ ਰਿਹਾ ਸੀ। ਉਹ ਚਾਹੁੰਦੇ ਸੀ ਕਿ ਅਸੀਂ ਇਹਨੂੰ ਐਕਸਪਲੋਇਟ ਕਰਕੇ ਤੇ ਲੋਕਾਂ ਦੇ ਵਿੱਚ ਇਸ ਤਰੀਕੇ ਪੇਸ਼ ਕਰੀਏ ਕਿ ਦੇਖੋ ਪਾਰਟੀ ਪਰਿਵਾਰ ਦੀ ਮਦਦ ਨਹੀਂ ਕਰ ਰਹੀ ਤੇ ਘੱਟ ਤੋਂ ਘੱਟ ਵੋਟਾਂ ਪੈਣ ਤੇ ਫਿਰ ਅਸੀਂ ਪਾਰਟੀ ਨੂੰ ਜਿਹੜੀ ਆ ਉਹ ਬੁਰਾ ਦਿਖਾ ਸਕੀਏ। ਇਸ ਕਰਕੇ ਘਟੀਆ ਸਾਜ਼ਿਸ਼ ਸੀ, ਉਹਦਾ ਨੁਕਸਾਨ ਜਿਹੜਾ ਕਿਤੇ ਨਾ ਕਿਤੇ ਬੀਬੀ ਸੁਰਜੀਤ ਕੌਰ ਨੂੰ ਤੇ ਪਰਿਵਾਰ ਨੂੰ ਹੋਇਆ। ਜਥੇਦਾਰ ਜੀ ਦੀ ਬੜੀ ਵੱਡੀ ਸੇਵਾ ਸੀ ਉਸ ਪਰਿਵਾਰ ਦਾ। ਮੈਂ ਸਮਝਦਾ ਕਿ ਇਹ ਸਾਡੇ ਬਾਗੀ ਧੜੇ ਦੇ ਬਹੁਤ ਵੱਡਾ ਨੁਕਸਾਨ ਕਰ ਦਿੱਤਾ।
ਸਰ, ਜਿਸ ਤਰ੍ਹਾਂ ਦੇ ਨਾਲ ਕਈ ਦਿਨ ਮੰਥਨ ਜਿਹੜਾ ਹੈਗਾ ਉਹ ਚੰਡੀਗੜ੍ਹ ਦੇ ਵਿੱਚ ਹੋਇਆ, ਪਾਰਟੀ ਦਾ ਸੰਗਠਨ ਵੀ ਜਿਹੜਾ ਹੈਗਾ ਉਹ ਭੰਗ ਕਰ ਦਿੱਤਾ ਗਿਆ। ਹੁਣ ਸੰਗਠਨ ਨੂੰ ਲੈ ਕੇ ਕਦੋਂ ਤੱਕ ਸੰਗਠਨ ਜਿਹੜਾ ਹੈਗਾ ਉਹ ਬਣ ਜਾਵੇਗਾ ਤੇ ਕੋਈ ਰਣਨੀਤੀ ਦੇ ਵਿੱਚ ਬਦਲਾਅ ਜਿਹੜਾ ਹੈਗਾ ਉਹ ਕੀਤਾ ਗਿਆ?
ਦੇਖੋ, ਸੰਗਠਨ ਭੰਗ ਨਹੀਂ ਕੀਤਾ ਗਿਆ। ਪ੍ਰਧਾਨ ਜੀ ਨੂੰ ਵਰਕਿੰਗ ਕਮੇਟੀ ਨੇ ਇਖਤਿਆਰ ਦਿੱਤੇ ਆ ਕਿ ਸੰਗਠਨ ਨੂੰ ਜਿਸ ਤਰ੍ਹਾਂ ਠੀਕ ਸਮਝੋ ਤੁਸੀਂ ਪਾਰਟੀ ਦੇ ਸੰਵਿਧਾਨ ਦੇ ਮੁਤਾਬਕ ਰੀਆਰਗੇਨਾਈਜ਼ ਕਰ ਲਓ, ਕਿਉਂਕਿ ਇਲੈਕਸ਼ਨਾਂ ਹੋ ਕੇ ਹਟੀਆਂ, ਕਈ ਥਾਵਾਂ ਦੇ ਉੱਤੇ ਕਈ ਲੀਡਰਾਂ ਨੇ ਅਹੁਦੇ ਬੜੇ ਵੱਡੇ ਵੱਡੇ ਲਏ ਆ, ਲੇਕਿਨ ਉਹਨਾਂ ਦਾ ਰੋਲ ਪਾਰਟੀ ਪ੍ਰਤੀ, ਪਾਰਟੀ ਦੇ ਉਮੀਦਵਾਰਾਂ ਪ੍ਰਤੀ ਬਹੁਤ ਨਾਪੱਖੀ ਰਿਹਾ, ਪਾਰਟੀ ਦੀ ਮੁਖਾਲਫਤ ਕੀਤੀ ਹੈ। ਇਸ ਤਰ੍ਹਾਂ ਦੀਆਂ ਕਈ ਤਰ੍ਹਾਂ ਦੀਆਂ ਸ਼ਿਕਾਇਤਾਂ ਇਲੈਕਸ਼ਨਾਂ ਤੋਂ ਬਾਅਦ ਆਉਂਦੀਆਂ ਤੇ ਇੱਕ ਨਾਰਮਲ ਪ੍ਰਕਿਰਿਆ ਹੈ ਕਿ ਜਦੋਂ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਤੇ ਫਿਰ ਜਥੇਬੰਦਕ ਢਾਂਚਾ ਜਿਹੜਾ ਹੈਗਾ ਉਹ ਹਮੇਸ਼ਾ ਹੀ ਰਿਵਿਊ ਕੀਤਾ ਜਾਂਦਾ ਕਿ ਜਿਨ੍ਹਾਂ ਜਿਨ੍ਹਾਂ ਨੇ ਜੋ ਪੋਸਟਾਂ ਸੀ ਕਿ ਉਹਨਾਂ ਨੇ ਆਪਣੀ ਭੂਮਿਕਾ ਨਿਭਾਈ, ਜੋ ਉਹਨਾਂ ਦੇ ਫਰਜ਼ ਬਣਦੇ ਸੀ ਪੂਰੇ ਕੀਤੇ ਕਿ ਨਹੀਂ ਕੀਤੇ। ਜਿਨ੍ਹਾਂ ਨੇ ਅੱਛਾ ਕੰਮ ਕੀਤਾ ਉਹਨਾਂ ਨੂੰ ਸ਼ਾਬਾਸ਼ ਦਿੱਤੀ ਜਾਂਦੀ ਹੈ, ਜਿਨ੍ਹਾਂ ਨੇ ਆਪਣੀ ਭੂਮਿਕਾ ਨਹੀਂ ਨਿਭਾਈ ਉਹਨਾਂ ਨੂੰ ਥੋੜ੍ਹਾ ਪਿੱਛੇ ਕੀਤਾ ਜਾਂਦਾ, ਜਿਨ੍ਹਾਂ ਨੇ ਮੁਖਾਲਫਤ ਕੀਤੀ ਜਾਂਦੀ ਹੈ ਉਹਨਾਂ ਨੂੰ ਉਹਦੇ ਮੁਤਾਬਕ ਰੱਖਿਆ ਜਾਂਦਾ। ਇਸ ਕਰਕੇ ਸਾਰੇ ਕੋਈ ਪਾਰਟੀ ਚੋਂ ਕੱਢੇ ਨਹੀਂ ਜਾਂਦੇ। ਇਸ ਕਰਕੇ ਜਥੇਬੰਦਕ ਢਾਂਚਾ ਰਿਵਾਈਵ ਕਰਕੇ ਚੰਗਿਆਂ ਨੂੰ ਸ਼ਾਬਾਸ਼ੀ ਦੇਣੀ ਤੇ ਦੂਜਿਆਂ ਨੂੰ ਥੋੜ੍ਹਾ ਜਿਹਾ ਸਬਕ ਦੇਣਾ, ਇਹ ਨਾਰਮਲ ਇੱਕ ਪ੍ਰਕਿਰਿਆ ਜਿਹੜੀ ਇਲੈਕਸ਼ਨ ਤੋਂ ਬਾਅਦ ਫਾਲੋ ਹੁੰਦੀ ਹੈ। ਇਸ ਕਰਕੇ ਉਹ ਹੁਣ ਪ੍ਰਧਾਨ ਸਾਹਿਬ ਉਹਨੂੰ ਰਿਵਿਊ ਕਰਕੇ ਸਾਰੀਆਂ ਚੀਜ਼ਾਂ ਤੇ ਦੁਬਾਰਾ ਰੀਆਰਗੇਨਾਈਜ਼ ਕਰਨਗੇ।
ਅੰਮ੍ਰਿਤਪਾਲ ਵੀ ਕੱਲ੍ਹ ਜਿਹੜੇ ਹੈਗੇ ਨੇ ਉਹ ਸਹੁੰ ਚੁੱਕਣ ਜਾ ਰਹੇ ਆ ਸਰ।
ਅੱਛੀ ਗੱਲ ਹੈ ਕਿ ਦੇਖੋ, ਜਦੋਂ ਕੋਈ ਇਲੈਕਟ ਹੋ ਜਾਂਦਾ, ਜਨਤਾ ਦਾ ਫੈਸਲਾ ਆ ਗਿਆ, ਤੇ ਫਿਰ ਉਹਨੂੰ ਸਹੁੰ ਨਾ ਚੁਕਾਉਣਾ ਜਾਂ ਡੈਮੋਕ੍ਰੈਟਿਕ ਪ੍ਰੋਸੈਸ ਦਾ ਹਿੱਸਾ ਨਾ ਬਣਾਉਣਾ, ਇਹ ਗਲਤ ਸੰਦੇਸ਼ ਦਿੰਦਾ। ਇਸ ਲਈ ਜਦੋਂ ਫੈਸਲਾ ਹੋ ਗਿਆ, ਹੁਣ ਚਾਹੀਦਾ ਕਿ ਐਨ ਐਸ ਏ ਵੀ ਉਹਨਾਂ ਦੇ ਵਾਪਸ ਲੈ ਲੈਣੀ ਚਾਹੀਦੀ ਹੈ, ਉਹਨਾਂ ਨੂੰ ਪਾਰਲੀਮੈਂਟਰੀ ਡੈਮੋਕ੍ਰੇਸੀ ਦੇ ਵਿੱਚ ਪਾਰਟਿਸਿਪੇਟ ਕਰਨ ਦਾ ਮੌਕਾ ਦੇਣਾ ਚਾਹੀਦਾ। ਅਸੀਂ ਉਹਨਾਂ ਦੀ ਆਈਡੀਓਲੋਜੀ ਦੇ ਨਾਲ ਸਹਿਮਤ ਹੋਈਏ ਨਾ ਹੋਈਏ, ਇੱਕ ਗੱਲ ਤਾਂ ਬੜੀ ਸਪਸ਼ਟ ਹੈ ਨਾ ਕਿ ਜਦੋਂ ਜਨਤਾ ਨੇ ਹੁਣ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਚੁਣ ਲਿਆ ਤੇ ਜਿਹੜੀ ਐਨ ਐਸ ਏ ਦਾ ਅਸੀਂ ਪਹਿਲਾਂ ਵੀ ਵਿਰੋਧ ਕਰਦੇ, ਇਸ ਕਰਕੇ ਹੁਣ ਕਾਹਦੇ ਵਾਸਤੇ N S A? N S A ਹਟਾ ਦੇਣੀ ਚਾਹੀਦੀ ਹੈ। ਡੈਮੋਕ੍ਰੈਟਿਕ ਪ੍ਰੋਸੈਸ ਦਾ ਹਿੱਸਾ ਉਹ ਬਣਨਾ ਚਾਹੁੰਦੇ ਆ, ਉਹਨਾਂ ਨੂੰ ਬਣਾਉਣਾ ਚਾਹੀਦਾ।
ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਸਨ ਡਾਕਟਰ Daljit Singh Cheema, ਜਿਹੜੇ ਕਿ ਪਾਰਟੀ ਦੇ ਮੌਜੂਦਾ ਹਾਲਾਤਾਂ ਦੇ ਉੱਤੇ ਸਾਡੇ ਨਾਲ ਗੱਲ ਕਰ ਰਹੇ ਸਨ। ਕੈਮਰਾਮੈਨ ਅਮਿਤ ਵਾਲੀਆ ਦੇ ਨਾਲ ਕੁਲਵੀਰ ਦੀਵਾਨ, INDIA NEWS, ਚੰਡੀਗੜ੍ਹ।